ਫੇਰ ਨਾ ਨਚਾਰ ਚੁਣ ਲਿਓ। ਇਹ ਨਚਾਰਾਂ ਨੇ ਕੋਈ ਨਾ ਕੋਈ ਡਰਾਵਾ ਤੇ ਦਿਖਾਵਾ ਕਰ ਹੀ ਦੇਣਾ। ਵੱਧੋ ਵੱਧ ਸਾਨੂੰ ਖਸ ਖਸ ਦੀ ਖੇਤੀ ਦੇ ਦੇਣਗੇ, ਸਾਡੇ ਬੰਦੀ ਸਿੰਘ ਛੱਡ ਦੇਣਗੇ। ਵਾਅਦਾ ਕਰਕੇ ਜਾਓ ਉਰੇ ਵੀ ਨਚਾਰ ਨਹੀਂ ਚੁਣਨਾ। ਜਿਹੜੇ ਐਨਕਾਊਂਟਰ ਜੇ ਕਰਦੇ ਨੇ ਨਾ, ਉਹਦਾ ਗਰੀਬ ਜਵਾਕਾਂ ਦੇ ਮਾਤੜਾ ਤਮਾਤੜਾ ਦੇ ਕਰ ਦਿੰਦੇ ਨੇ ਯਾਰ। ਇੰਨਾ ਕੁ ਨਸ਼ਾ ਮਿਲਦਾ ਉਹਨਾਂ ਨੂੰ, ਇੱਕ ਸੜਿਆ ਜਿਹਾ ਪਿਸਤੌਲ 30 ਦਾ ਲਾ ਲਓ, 45 ਦਾ ਲਾ ਲਓ, ਜਵਾਕਾਂ ਨੂੰ ਦੇ ਦਿੰਦੇ ਨੇ। ਜਵਾਕ ਇੱਕ ਦਿਨ ਸਟੋਰੀ ਪਾਉਂਦੇ ਨੇ, ਅਗਲੇ ਦਿਨ ਜਾ ਕੇ ਫੈਰ ਮਾਰ ਆਉਂਦੇ। 150 200 ਕਹਾਣੀ ਹੋ ਗਈ ਝੂਠੇ ਐਨਕਾਊਂਟਰਾਂ ਦੀ, ਵੀ ਅਸੀਂ ਬੰਦੇ ਨੂੰ ਹੱਥ ਕੜੀਆਂ ਲਾ ਕੇ ਲਗਾਏ ਸੀ ਤੇ ਉਹਨੇ ਚੱਕ ਲਿਆ ਪਿਸਤੌਲ ਤੇ ਸਾਡੇ ਮਾਰੀ ਗੋਲੀ। ਤੇ ਤੁਸੀਂ ਦਿਹਾੜੀਏ ਕਰਕੇ ਲੈ ਜਾਓ, ਉਹ ਤੋਂ ਜ਼ਰੂਰੀ ਚੁਕਾਉਣੀ ਆ ਭਣੋਈਏ ਤੋਂ, ਆਪ ਕੱਢ ਲਓ ਪਿਸਤੌਲ। ਕੁੱਤਾ ਰਾਜ ਬਹਾਲ ਲਿਆ, ਮੁੜ ਮੁੜ ਚੱਕੀ ਚੱਟੇ, ਉਹੀ ਕੰਮ ਹੈ। ਕੁੱਤਾ ਰਾਜ ਬਹਾਲ ਲਿਆ। ਹੱਥ ਖੜੇ ਕਰ ਦਿੰਦੇ ਆ ਹਰੇਕ ਥਾਂ। ਹੱਥ ਤਾਂ ਮੈਂ 1000 ਵਾਰ ਖੜੇ ਕਰਾ ਲਏ ਵੀ ਨਸ਼ੇ ਵਿਰੁੱਧ ਲੜਾਂਗੇ, ਦੱਸੋ ਕਿਹੜਾ ਲੜਦਾ? ਤੁਹਾਡਾ ਧੰਨਵਾਦ ਹੈ। 4000 ਤੁਹਾਡੇ ਨਾਲ 4000, 8000 ਪਰਿਵਾਰ, 12,000 ਬੰਦਾ। ਕੀ 12,000 ਬੰਦੇ ਦੀ ਹੀ ਜ਼ਮੀਰ ਜਾਗਦੀ ਹੈ? 12,000 ਤਾਂ ਚਮਚਾ ਆ ਜਾਂਦਾ ਜਦੋਂ ਕੋਈ ਐਮਐਲਏ ਨੇ ਆਉਣਾ ਹੋਵੇ। ਇੱਥੇ ਅੱਗਰੀ ਦਾ ਨਸ਼ਾ ਤਪੇ, ਇਹਨਾਂ ਦੀ ਗੱਡੀ ਤਾਂ ਘੇਰ ਲਈ ਪ੍ਰਾਹੁਣਿਆਂ ਦੀ। ਜਿਹੜੇ ਨਸ਼ਾ ਲੈ ਕੇ ਕੁਆਂਟਲ ਕੁਆਂਟਲ ਤੁਰੇ ਫਿਰਦੇ ਨੇ, ਉਹਨਾਂ ਨੂੰ ਕਦੇ ਫੜਿਆ? ਦੱਸੋ, ਕਦੇ ਨਸ਼ੇ ਵਾਲੀ ਗੱਡੀ ਫੜੀ ਹੈ? ਅਸੀਂ ਜ਼ਮੀਨਾਂ ਬਚਾਉਣੀਆਂ ਜੀ। ਉਹ ਤੁਹਾਡੇ ਪਿੰਡ 'ਚ ਤਾਂ ਨਸ਼ੇ ਨਾਲ ਜਵਾਕ ਮਰੀ ਜਾਂਦੇ ਨੇ, ਜਿਹੜਾ ਜ਼ਮੀਨਾਂ ਸਾਂਭਣੀਆਂ, ਤੁਹਾਡੇ ਵਾਰਸ ਨਸ਼ੇ ਨਾਲ ਮਰੀ ਜਾਂਦੇ ਨੇ, ਫਿਰ ਜ਼ਮੀਨਾਂ ਭਈਆਂ ਨੂੰ ਸਵਾਉਣੀਆਂ ਤੁਸੀਂ? ਕਿਹੜਾ ਪਿੰਡ ਆ ਜਿੱਥੇ ਨਸ਼ਾ ਨਹੀਂ ਹੈ, ਮੈਨੂੰ ਦੱਸੋ। ਮੈਂ ਕੱਲੇ ਕੱਲੇ ਪਿੰਡ ਦੀ ਰਿਕਾਰਡਿੰਗ ਆ ਬੁੜੀਆਂ ਦੀ। ਧੰਨਵਾਦ ਮਾਤਾ। ਮੋਗੇ 'ਚ ਕੀ ਹਰੇਕ ਥਾਂ ਵਿਕਦਾ, ਲੋਕ ਬੋਲਦੇ ਨਹੀਂ। ਤੁਹਾਡਾ ਪੁੱਤ ਮਰ ਗਿਆ, ਨਸ਼ੇ ਨੇ ਮਾਰਤਾ, ਤੁਹਾਡੇ ਪਿੰਡ 'ਚ ਹੀ ਵੇਚਣ ਵਾਲੇ, ਤੁਹਾਡੇ ਪਿੰਡ 'ਚ ਹੀ ਵਿਕਿਆਉਣ ਵਾਲੇ, ਜਿਹੜੀ ਆ ਖਾਕੀ ਵਰਦੀ ਹੈ ਇਹ ਵਿਕਿਆਉਂਦੀ ਹੈ। ਇਹਨਾਂ ਦੇ ਸੀਆਈ ਸਟਾਫ ਦੇ ਜੋ ਅਫਸਰ ਨੇ ਇਹ ਵਿਕਿਆਉਂਦੇ ਨੇ, ਇਹਨਾਂ ਦੀਆਂ ਜੇਲ੍ਹ 'ਚ ਨੇ ਸੈਟਿੰਗਾਂ। ਉਹਨਾਂ ਦੇ ਹਰੇਕ ਦੇ ਘਰਾਂ 'ਚ ਨਸ਼ਾ ਵੜ ਰੱਖਿਆ ਜੀ, ਹਰੇਕ ਦਾ ਜਵਾਕ ਕਰਦਾ। ਇੱਥੇ ਜਿੰਨੇ ਬੈਠੇ ਨੇ ਆਪਾਂ, ਹਰ ਦੂਜੇ ਦਾ ਤੀਜੇ ਦਾ ਕਰਦਾ। ਜਾ ਕੇ ਡੋਪ ਟੈਸਟ ਕਰਾ ਲਿਓ, ਮੇਰਾ ਗਲ ਵੱਢ ਦਿਓ ਜੇ ਨਾ ਕਰਦਾ ਹੋਇਆ। ਭੁੱਕੀ ਫੀਮ ਦਾਰੂ ਨਹੀਂ, ਇਹ ਤਾਂ ਆਮ ਚੀਜ਼ ਹੈ, ਚਿੱਟਾ ਕੈਪਸੂਲ ਇਹ। ਇੱਕ ਮਾਤਾ ਨੇ ਮੈਨੂੰ ਫੋਨ ਕਰਿਆ, 4 ਦਿਨ ਫੋਨ ਕਰੀ ਗਈ ਕਾਂਝਲੇ ਤੋਂ, ਭਗਵੰਤ ਮਾਨ ਸਾਹਿਬ ਦਾ ਇਲਾਕਾ ਹੈ, ਊਂ ਤਾਂ ਉਹਦੇ ਪਿੰਡੋਂ ਵੀ ਵਾਧੂ ਆਉਂਦੇ ਨੇ ਵੀ ਸਾਡੇ ਨਸ਼ਾ ਵਿਕਦਾ। ਉਹ ਮੈਨੂੰ ਵੀ ਉਹ ਹਟੀ ਨਹੀਂ, ਮੈਂ ਤਰਸ ਖਾ ਕੇ ਵੀਡੀਓ ਪਾਤੀ। ਉਸ ਤੋਂ ਬਾਅਦ ਮਾਤਾ ਦਾ ਘਰ ਵਾਲਾ ਤੇ ਉਹ ਕਹਿੰਦੇ ਝੋਟੇ ਨੇ ਕੁਛ ਕਰਿਆ ਨਹੀਂ। ਕਿਉਂ ਝੋਟੇ ਨੂੰ ਵੋਟਾਂ ਪਾਈਆਂ ਸੀ? ਓ ਬਾਈ, ਲੜੋਗੇ ਨਸ਼ੇ ਵਿਰੁੱਧ? ਪੁਲਿਸ ਜਾਬਰ ਵਿਰੁੱਧ ਬੋਲੋਗੇ? ਕਹੋਗੇ ਪੁਲਿਸ ਬੁੱਚੜ ਹੈ, ਪੁਲਿਸ ਹੀ ਬੁੱਚੜ ਹੈ।
ਮੇਰੇ ਤੇ ਪਰਚੇ ਪਾਤੇ, ਮੇਰੇ ਬਿਰਧ ਬਾਪੂ ਤੇ ਪਾਤੇ, ਹੋਰ ਕੀ ਰਹਿ ਗਿਆ ਪਿੱਛੇ? ਅਸੀਂ ਕਿਹੜਾ ਕੁਛ ਕਮਾਉਣਾ ਖਮਾਉਣਾ, ਅਸੀਂ ਤਾਂ ਸਾਡੇ ਗੁਰੂਆਂ ਪੀਰਾਂ ਦੇ ਰਾਹ ਜਾਣਾ। ਆਪਾਂ ਇਕੱਠੇ ਕਿਸ ਲਈ ਹੋਏ ਆ? ਸਾਨੂੰ ਰਾਹਾਂ 'ਚ ਘੇਰ ਕੇ ਕੁੱਟਿਆ ਮਾਰਿਆ ਜਾ ਰਿਹਾ, ਸਾਡੇ ਬੱਚਿਆਂ ਦਾ ਐਨਕਾਊਂਟਰ ਕਰਿਆ ਜਾ ਰਿਹਾ, ਪਰ ਮਜਾਲ ਹੈ ਕੋਈ ਬੁਲਾਰਾ ਪੁਲਿਸ ਦੇ ਖਿਲਾਫ ਬੋਲਦੇ। ਕਿਉਂ? ਜਿੱਥੋਂ ਜਿੱਥੋਂ ਆਏ ਨੇ SHO ਨੇ ਚੂੜੀਆਂ ਚੜਾ ਕੇ ਭੇਜੀਆਂ ਨੇ ਵੀ ਪੁਲਿਸ ਖਿਲਾਫ ਨਹੀਂ ਬੋਲਣਾ ਜੀ। ਹਰੇਕ ਨਹੀਂ ਬੋਲਦੇ। ਕਿਉਂ ਨਹੀਂ ਬੋਲਦੇ? ਡਰ ਹੈ। ਆਪਾਂ ਜਦੋਂ ਇਕੱਠ ਹੀ ਪੁਲਿਸ ਖਿਲਾਫ ਕਰਿਆ ਤਾਂ ਪੁਲਿਸ ਖਿਲਾਫ ਬੋਲੋ। ਆ ਬੈਠੀ ਆ ਸਾਡੀ ਭੈਣ ਨੈਂਸੀ, ਤੁਹਾਡੇ ਸਾਹਮਣੇ ਸਾਰਾ ਪਰਿਵਾਰ ਉਜਾੜਤਾ ਇਹਦਾ, ਇਹਦਾ ਛੋਟਾ ਜਿਹਾ ਬੱਚਾ ਇਨਸਾਫ ਮੰਗ ਰਿਹਾ। ਜਦੋਂ ਇਹ 80,000 ਵੋਟਾਂ ਲੈਣ ਵਾਲੇ ਬੰਦੇ ਨੂੰ, ਦੋ ਤਿੰਨ ਵਾਰ ਇਲੈਕਟ ਹੋਏ ਬੰਦੇ ਨੂੰ, ਜੋ ਵੋਟਾਂ 'ਚ ਖੜਦਾ ਉਹਨੂੰ ਸ਼ਰੇਆਮ ਘੇਰ ਕੇ ਕੁੱਟ ਸਕਦੇ ਨੇ, ਸਾਡੇ ਬੱਚਿਆਂ ਨੂੰ ਬਿਨਾਂ ਗੱਲ ਤੋਂ ਚੱਕ ਕੇ ਮਾਰ ਸਕਦੇ ਨੇ, ਝੂਠਾ ਐਨਕਾਊਂਟਰ ਕਰ ਸਕਦੇ ਨੇ। ਆ ਦੇਖਿਆ ਤੁਸੀਂ ਅਬੋਹਰ ਘਰੋਂ ਲੈ ਕੇ ਚੱਕ ਕੇ ਮਾਰਤੇ। ਇਹਨਾਂ ਦੇ ਫੋਨ ਨਾ ਚੱਲਦੇ ਹੋਏ ਇਹਨਾਂ ਨੂੰ ਵੀ ਟਪਾ ਦਿੰਦੇ, ਕੀ ਪਤਾ ਲੱਗਣਾ ਸੀ ਇੱਥੇ। ਕੁੱਤਾ ਰਾਜ ਬਹਾਲ ਲਿਆ, ਮੁੜ ਮੁੜ ਚੱਕੀ ਚੱਟੇ, ਉਹੀ ਕੰਮ ਹੈ। ਕੁੱਤਾ ਰਾਜ ਬਹਾਲ ਲਿਆ, ਪੁਲਸੀਆ ਰਾਜ ਹੋ ਗਿਆ, ਹੱਕ ਸੱਚ ਦੀ ਕੋਈ ਗੱਲ ਨਹੀਂ ਕਰਦਾ। ਹਰ ਰੋਜ਼ ਇੱਕ ਦੋ ਇੱਕ ਦੋ ਐਨਕਾਊਂਟਰ ਝੂਠੇ ਹੁੰਦੇ ਨੇ, ਜੇ ਨਹੀਂ ਹੁੰਦੇ ਤਾਂ ਕਹੋ। ਕੋਈ ਇਨਸਾਫ ਮਿਲਦਾ? ਕੁਝ ਹੋਇਆ ਅੱਜ ਤੱਕ ਪੁਲਿਸ ਖਿਲਾਫ? ਕੀ ਹੋ ਗਿਆ? ਕਿੱਥੇ ਆਪਾਂ ਕੀ ਕਰ ਲਿਆ? ਹੱਥ ਖੜੇ ਕਰ ਦਿੰਦੇ ਆ ਹਰੇਕ ਥਾਂ। ਹੱਥ ਤਾਂ ਮੈਂ 1000 ਵਾਰ ਖੜੇ ਕਰਾ ਲਏ ਵੀ ਨਸ਼ੇ ਵਿਰੁੱਧ ਲੜਾਂਗੇ। ਦੱਸੋ ਕਿਹੜਾ ਲੜਦਾ? ਇੱਕ ਕਰਾ ਖੜੋ, ਮੈਂ ਨਸ਼ੇ ਵਿਰੁੱਧ ਲੜਦਾ। ਆ ਜਿਹੜੀ ਟੀਮ ਆਈ ਹੈ, ਇਹ ਤੋਂ ਬਗੈਰ ਨਸ਼ੇ ਵਿਰੁੱਧ ਲੜਨ ਵਾਲੀ ਵਿਰੁੱਧ। ਚਲੋ ਕੋਈ ਬੰਦਾ ਪੈਸੇ ਮੜਵਾਉਣ ਖਾਤਰ ਲੜੀ ਜਾਂਦਾ, ਕੋਈ ਸਾਰੇ ਇਹ ਤਾਂ ਲੜ ਰਹੇ ਨੇ, ਇਹਨਾਂ ਤੋਂ ਬਗੈਰ ਦੱਸੋ ਕੌਣ ਲੜਦਾ ਹੈ ਲੋਕਾਂ ਲਈ? ਨਹੀਂ ਲੜਦੇ। ਹੱਥ ਖੜਾ ਕਰ ਦਿੰਨੇ ਆ ਜਿਹਦੇ ਜਿਹੜਾ ਮਰਜ਼ੀ ਕੱਲ ਨੂੰ। ਅੱਛਾ, 3500 4000 ਬੰਦੇ ਦਾ ਅੱਜ ਇਕੱਠ ਹੈ ਉਰੇ, ਤੁਹਾਡਾ ਧੰਨਵਾਦ ਹੈ। 4000 ਤੁਹਾਡੇ ਨਾਲ 4000, 8000 ਪਰਿਵਾਰ, 12,000 ਬੰਦਾ। ਕੀ 12,000 ਬੰਦੇ ਦੀ ਹੀ ਜ਼ਮੀਰ ਜਾਗਦੀ ਹੈ? 12,000 ਤਾਂ ਚਮਚਾ ਆ ਜਾਂਦਾ ਜਦੋਂ ਕੋਈ MLA ਨੇ ਆਉਣਾ ਹੋਵੇ। ਕੋਈ ਮੇਰੇ ਵਰਗਾ ਉੱਠ ਕੇ ਪਿੰਡ 'ਚ ਸਵਾਲ ਕਰਨ ਲੱਗੇ, ਚਮਚੇ ਕਹਿੰਦੇ ਨੇ ਤਾਂ ਕਮਲਾ ਹੈ ਜੀ, ਆਪੀ ਕਮਲਾ ਭਾਈ, ਤੁਸੀਂ ਸਿਆਣੇ ਹੋ, ਤਲਬੇ ਚੱਟਣੇ ਆ, ਲਾਇਸੈਂਸ ਲੈਣੇ ਆ, ਹੋਰ ਐਦੂੰ ਉੱਤੇ ਤਾਂ ਕੁਛ ਨਹੀਂ, ਕੀ ਕਰ ਦੇਣਗੇ ਇਹ? ਸੋ ਭਾਈ ਲੜੋ, ਹਰ ਪਿੰਡ 'ਚ ਨਸ਼ੇ ਨਾਲ ਮੌਤਾਂ ਹੋ ਰਹੀਆਂ। ਅੱਜ ਸਵੇਰੇ ਸਵੇਰੇ ਮੈਨੂੰ ਝਬਾਲ ਤੋਂ ਫੋਨ ਆਉਂਦਾ ਮਾਤਾ ਦਾ, ਉੱਥੇ 14-15 ਸਾਲਾਂ ਦਾ ਬੱਚਾ ਨਸ਼ੇ ਨਾਲ ਮਰ ਗਿਆ। ਕਹਿੰਦੀ 16-17 ਮਹੀਨਾ ਹਰ ਦੂਜੇ ਦਿਨ ਮੌਤ ਹੁੰਦੀ ਹੈ, ਹਰ ਦੂਜੇ ਦਿਨ ਮੌਤ ਹੁੰਦੀ ਹੈ ਨਸ਼ੇ ਨਾਲ। ਸਾਡੇ ਵੀ ਹੁੰਦੀ ਹੈ, ਮਾਨਸਾ ਵੀ ਹੁੰਦੀ ਹੈ। ਇੱਥੇ ਅੱਗਰੀ ਦਾ ਨਸ਼ਾ ਤਪੇ, ਇਹਨਾਂ ਦੀ ਗੱਡੀ ਤਾਂ ਘੇਰ ਲਈ ਪ੍ਰਾਹੁਣਿਆਂ ਦੀ। ਜਿਹੜੇ ਨਸ਼ਾ ਲੈ ਕੇ ਕੁਆਂਟਲ ਕੁਆਂਟਲ ਤੁਰੇ ਫਿਰਦੇ ਨੇ, ਉਹਨਾਂ ਨੂੰ ਕਦੇ ਫੜਿਆ? ਦੱਸੋ, ਕਦੇ ਨਸ਼ੇ ਵਾਲੀ ਗੱਡੀ ਫੜੀ ਹੈ ਅੱਜ ਤੱਕ? ਜਿਹੜਾ ਸਾਡੇ ਬੱਚਿਆਂ ਦੇ, ਅਸੀਂ ਜ਼ਮੀਨਾਂ ਬਚਾਉਣੀਆਂ ਜੀ, ਅਸੀਂ ਜ਼ਮੀਨਾਂ ਬਚਾਉਣੀਆਂ ਜੀ। ਉਹ ਤੁਹਾਡੇ ਪਿੰਡ 'ਚ ਤਾਂ ਨਸ਼ੇ ਨਾਲ ਜਵਾਕ ਮਰੀ ਜਾਂਦੇ ਨੇ, ਜਿਹੜਾ ਜ਼ਮੀਨਾਂ ਸਾਂਭਣੀਆਂ, ਤੁਹਾਡੇ ਵਾਰਸ ਨਸ਼ੇ ਨਾਲ ਮਰੀ ਜਾਂਦੇ ਨੇ, ਫਿਰ ਜ਼ਮੀਨਾਂ ਭਈਆਂ ਨੂੰ ਸਵਾਉਣੀਆਂ ਤੁਸੀਂ? ਜਵਾਨੀ ਤਾਂ ਬਚਾਓ, ਕਿੱਡੀ ਕੁ ਗੱਲ ਆ ਯਾਰ। ਕਿਹੜਾ ਪਿੰਡ ਆ ਜਿੱਥੇ ਨਸ਼ਾ ਨਹੀਂ ਹੈ, ਮੈਨੂੰ ਦੱਸੋ। ਮੈਂ ਕੱਲੇ ਕੱਲੇ ਪਿੰਡ ਦੀ ਰਿਕਾਰਡਿੰਗ ਆ ਬੁੜੀਆਂ ਦੀ। ਧੰਨਵਾਦ ਮਾਤਾ। ਮੋਗੇ 'ਚ ਕੀ ਹਰੇਕ ਥਾਂ ਵਿਕਦਾ, ਲੋਕ ਬੋਲਦੇ ਨਹੀਂ। ਆਪ ਜਵਾਕ ਜੋ ਘਰੇ ਅੱਗ ਲੱਗਦੀ ਆ, ਫਿਰ ਮੈਨੂੰ ਫੋਨ ਕਰਨਗੇ ਵੀ ਸਾਡੇ ਭਾਈ ਮੁੰਡਾ ਮਰ ਗਿਆ। ਮੈਂ ਕਿਹਾ ਬਾਈ ਹੁਣ ਤਾਂ ਮੈਂ ਕੀ ਕਰ ਸਕਦਾ, ਜੇ ਲਵੇ ਲਾਉਣੇ ਮਰਦਾ ਮੈਂ ਜਾਣਾ ਉੱਥੇ ਨਾ ਐਮਐਲਏ ਦੀ ਗੱਡੀ ਪਹੁੰਚ ਜਾਂਦੀ ਹੈ, ਸਾਰੀ ਇੰਟੈਲੀਜੈਂਸੀ ਪਹੁੰਚ ਜਾਂਦੀ ਹੈ। ਅਗਲਾ ਪੁੱਤ ਮਰਿਆ ਭੁੱਲ ਜਾਂਦਾ ਵੀ ਸਾਡੇ ਐਮਐਲਏ ਆ ਗਿਆ, ਵੀ ਤੇਰੇ ਅੱਗੇ ਪਿੱਛੇ ਨਹੀਂ ਆਇਆ ਐਮਐਲਏ, ਹੁਣ ਕਿਉਂ ਆਇਆ? ਹੁਣ ਇਹਨੂੰ ਸੇਕ ਲੱਗਦਾ। ਫਿਰ 3 ਕੁ ਦਿਨਾਂ ਬਾਅਦ ਮੈਨੂੰ ਫੋਨ ਕਰਨਗੇ, ਝੋਟੇ 117 ਦੀ ਕਾਰਵਾਈ ਕਰਤੀ, ਹੁਣ ਨਹੀਂ ਕੁਛ ਹੁੰਦਾ। ਮੈਂ ਹੁਣ ਤਾਂ ਬਾਈ ਕੀ ਹੋਣਾ, ਜਦੋਂ ਤੂੰ ਪਹਿਲਾਂ ਮੇਰੀ ਗੱਲ ਨਹੀਂ ਮੰਨੀ। ਤੁਹਾਡਾ ਪੁੱਤ ਮਰ ਗਿਆ, ਨਸ਼ੇ ਨੇ ਮਾਰਤਾ। ਤੁਹਾਡੇ ਪਿੰਡ 'ਚ ਹੀ ਵੇਚਣ ਵਾਲੇ, ਤੁਹਾਡੇ ਪਿੰਡ 'ਚ ਹੀ ਵਿਕਾਉਣ ਵਾਲੇ, ਜਿਹੜੀ ਆ ਖਾਕੀ ਵਰਦੀ ਹੈ ਇਹ ਵਿਕਾਉਂਦੀ ਹੈ, ਇਹ ਵਿਕਾਉਂਦੀ ਹੈ ਇਹ ਨਸ਼ਾ ਖਾਕੀ ਵਰਦੀ। ਮੈਂ ਸ਼ਰੇਆਮ ਕਹਿਣਾ, ਇਹਨਾਂ ਦੇ ਸੀਆਈ ਸਟਾਫ ਦੇ ਜੋ ਅਫਸਰ ਨੇ ਇਹ ਵਿਕਾਉਂਦੇ ਨੇ। ਇਹਨਾਂ ਦੀਆਂ ਜੇਲ੍ਹ 'ਚ ਨੇ ਸੈਟਿੰਗਾਂ, ਇਹਨਾਂ ਦਾ ਆਪ ਦਾ ਚਿੱਟਾ ਹੈ। ਜੇਲ੍ਹ 'ਚ ਇਹਨਾਂ ਨੇ ਬੰਦੇ ਪੱਟੇ ਹੋਏ ਨੇ ਹਰੇਕ ਚੀਜ਼ ਲਈ। ਜਿਹੜੇ ਐਨਕਾਊਂਟਰ ਜੇ ਕਰਦੇ ਨੇ ਨਾ, ਉਹਦਾ ਗਰੀਬ ਜਵਾਕਾਂ ਦੇ ਮਾਤੜਾ ਤਮਾਤੜਾ ਦੇ ਕਰ ਦਿੰਦੇ ਨੇ ਯਾਰ। ਇੰਨਾ ਕੁ ਨਸ਼ਾ ਮਿਲਦਾ ਉਹਨਾਂ ਨੂੰ, ਇੱਕ ਸੜਿਆ ਜਿਹਾ ਪਿਸਤੌਲ 30 ਦਾ ਲਾ ਲਓ, 45 ਦਾ ਲਾ ਲਓ, ਜਵਾਕਾਂ ਨੂੰ ਦੇ ਦਿੰਦੇ ਨੇ। ਜਵਾਕ ਇੱਕ ਦਿਨ ਸਟੋਰੀ ਪਾਉਂਦੇ ਨੇ, ਅਗਲੇ ਦਿਨ ਜਾ ਕੇ ਫੈਰ ਮਾਰ ਆਉਂਦੇ ਨੇ। ਇਹ ਕੋਈ ਅੱਜ ਦਾ ਨਹੀਂ, ਮੈਂ 2001-2 ਦਾ ਇਹਨਾਂ ਚੀਜ਼ਾਂ ਹੀ ਤੁਰਿਆ ਫਿਰਦਾ, ਉਦੋਂ ਦਾ ਚੱਲੀ ਜਾਂਦਾ। ਉਹ ਮਾਰ ਕੇ ਸਾਰੀ ਉਮਰ ਵਿਚਾਰੇ ਭਗੌੜਾ ਹੁੰਦੇ ਨੇ, ਭਗੌੜੇ ਹੋਣਗੇ, ਫੋਨ ਕਿਹਨੂੰ ਕਰਨਗੇ? ਬਾਈ ਨੂੰ। ਬਾਈ ਅਸੀਂ ਕਿੱਥੇ ਰਹੀਏ? ਬਾਈ ਕੋ ਫਲਾਨੇ ਹੋਟਲ 'ਚ। ਉਧਰੋਂ ਐਸਐਚਓ ਸਾਹਿਬ ਲਿਆ ਦੇ ਬੰਦੇ, ਉਹ ਬੈਠੇ ਨੇ ਹੋਟਲ, ਚੱਕ ਲਓ ਜੀ, ਲਿਆ ਕੇ ਉਹਨਾਂ ਦੇ ਗਿੱਟੇ 'ਚ ਗੋਲੀ ਮਾਰਦੇ ਨੇ। ਅੱਛਾ ਫਿਰ ਹੋਰ ਗੱਲ ਹੈ, ਲੈ ਇੱਕ ਸੁਣ ਲਓ, 150 200 ਕਹਾਣੀ ਹੋ ਗਈ ਝੂਠੇ ਐਨਕਾਊਂਟਰਾਂ ਦੀ, ਵੀ ਅਸੀਂ ਬੰਦੇ ਨੂੰ ਹੱਥ ਕੜੀਆਂ ਲਾ ਕੇ ਲਗਾਏ ਸੀ ਤੇ ਉਹਨੇ ਚੱਕ ਲਿਆ ਪਿਸਤੌਲ ਤੇ ਸਾਡੇ ਮਾਰੀ ਗੋਲੀ। ਬਾਈ ਇਹ ਹੱਥ ਕੜੀਆਂ ਲੱਗੇ ਚ ਅੱਖਾਂ ਨਾਲ ਪਾਣੀ ਨਹੀਂ ਪੀਣ ਦਿੰਦੇ, ਜਿਹਦੇ ਲੱਗੀਆਂ ਨੇ ਉਹਨਾਂ ਨੂੰ ਪਤਾ ਹੈ। ਤੇ ਤੁਸੀਂ ਦਿਹਾੜੀਏ ਕਰਕੇ ਲੈ ਜਾਓ, ਉਹ ਤੋਂ ਜ਼ਰੂਰੀ ਚੁਕਾਉਣੀ ਹੈ ਭਣੋਈਏ ਤੋਂ।
ਆਪ ਕੱਢ ਲਓ ਪਿਸਤੌਲ, ਜੇ ਆਪ ਤੋਂ ਹੀ ਨਿਕਲਦਾ ਦਿਹਾੜੀਏ ਤੋਂ ਕਢਾ ਲਓ। ਕੋਈ ਹਿਊਮਨ ਰਾਈਟਸ ਨਹੀਂ, ਕੋਈ ਜੱਜ ਨਹੀਂ ਵੀ ਭਾਈ ਤੁਸੀਂ ਪਿਸਤੌਲ ਨਹੀਂ ਕਢਾਉਣਾ। ਕਿਉਂ ਐਕਟ ਵੀ ਇੰਨੇ ਨੇ ਨਾ, ਉਹ ਵਿਚਾਰੇ ਨਸ਼ੇ ਦੇ ਟੁੱਟੇ ਹੁੰਦੇ ਨੇ, ਉਹਨਾਂ ਨੂੰ ਪਿਆ ਕੇ ਹੋਰ ਨਸ਼ਾ ਪਿਆ ਦਿੰਦੇ ਨੇ। ਮੇਰੇ ਕੋਲ ਸੱਚੀਆਂ ਕਹਾਣੀਆਂ, ਸੱਚੀਆਂ ਸਟੋਰੀਆਂ ਇਹ। ਲਿਜਾ ਕੇ ਅਗਲੇ ਨੂੰ ਪਹਿਲਾਂ ਚਿੱਟਾ ਪਿਆਉਂਦੇ ਨੇ, ਸਿਟੀ ਵਨ ਚ ਪਿਆ ਦੇਣਾ, ਹਰੇਕ ਥਾਣੇ ਦੇ ਚ, ਸਦਰ ਚ ਪਿਆ ਦੇਣਾ, ਉਹਨੂੰ ਰਜਾ ਦਿੰਦੇ ਨੇ, ਉਹਨੂੰ ਕਹਿੰਦੇ ਨੇ ਤੇਰੇ ਮਾੜਾ ਜਿਹਾ ਸਰੀਆ ਲਾਵਾਂਗੇ। ਉੱਥੇ ਲਿਜਾ ਕੇ ਵਿਚਾਰੇ ਦੇ ਗੋਲੀ ਮਾਰਦੇ ਨੇ। ਅਗਲਾ ਜੇ ਕੋਈ ਇਸਤਗਾਸਾ ਪਾ ਦੇ ਤਾਂ ਉਹਨੂੰ ਡਰਾ ਦਿੰਦੇ ਨੇ। ਤੇ ਸਾਡੇ ਲੀਡਰ ਕੁਛ ਨਹੀਂ ਬੋਲਦੇ, ਚੌੜੇ ਹੋ ਹੋ ਡਰਾਮਾ ਕਰਦੇ ਨੇ। ਸਾਡੇ ਮਾਨਸਾ ਦੀ ਗੱਲ ਦੱਸਦਾ, ਸਾਡੇ ਮਾਨਸਾ ਦੀ ਗੱਲ ਦੱਸਦਾ, ਦੂਰ ਨਾ ਜਾਓ, ਕਿਉਂ ਆਪ ਦਾ ਸ਼ਹਿਰ ਹੀ ਮਾੜਾ ਭਾਈ, ਆਪ ਦੇ ਪੀੜ੍ਹੀ ਥੱਲੋਂ ਗੰਦ ਹੀ ਨਿਕਲਦਾ, ਕਿਸੇ ਦੀ ਕੀ ਕੱਢਾਂਗੇ। ਸਾਡੇ ਨਾਲ ਪਾਣੀ ਜਾ ਖੜਦਾ ਗੰਦਾ ਸੀਵਰੇਜ ਦਾ, ਘਰਾਂ 'ਚ ਵੜ ਜਾਂਦਾ। ਲੋਕਾਂ ਨੇ ਇਕੱਠਾ ਹੋਣਾ ਚਲੋ ਹੱਕ ਹੈ, ਇਕੱਠੇ ਹੋ ਕੇ ਧਰਨਾ ਲਾ ਲਿਆ ਵਿਚਾਰੇ ਨੇ। ਜਦੋਂ ਲਾ ਲਿਆ, ਪਹਿਲਾਂ ਤਾਂ ਉਹਨਾਂ ਨੂੰ ਮੈਂ ਕਹਿਣਾ ਉਹਨਾਂ ਦੇ ਹਰੇਕ ਦੇ ਘਰਾਂ 'ਚ ਨਸ਼ਾ ਵੜ ਰੱਖਿਆ ਜੀ, ਹਰੇਕ ਦਾ ਜਵਾਕ ਕਰਦਾ। ਇੱਥੇ ਜਿੰਨੇ ਬੈਠੇ ਨੇ ਆਪਾਂ, ਹਰ ਦੂਜੇ ਦਾ ਤੀਜੇ ਦਾ ਕਰਦਾ। ਜਾ ਕੇ ਡੋਪ ਟੈਸਟ ਕਰਾ ਲਿਓ, ਮੇਰਾ ਗਲ ਵੱਢ ਦਿਓ ਜੇ ਨਾ ਕਰਦਾ ਹੋਇਆ। ਭੁੱਕੀ ਫੀਮ ਦਾਰੂ ਨਹੀਂ, ਇਹ ਤਾਂ ਆਮ ਚੀਜ਼ ਹੈ। ਚਿੱਟਾ ਕੈਪਸੂਲ ਇਹ ਕਰਦੇ ਨੇ, ਕਿਤੇ ਭੁੱਕੀ ਫੀਮ ਨੂੰ ਨਸ਼ਾ ਸਮਝ ਲਓ। ਉਹ ਤਾਂ ਕੰਮ ਕਰਿਆ ਲੋਕਾਂ ਨੇ, ਉਹ ਖਾ ਕੇ ਤਾਂ ਸਾਡੇ ਬਜ਼ੁਰਗਾਂ ਨੇ, ਉਹ ਤਾਂ ਖੇਤੀ ਨਹੀਂ ਦਿੰਦੇ ਆਪਾਂ ਨੂੰ। ਉਹ ਗੱਲ ਵਿੱਚ ਰਹਿ ਗਈ। ਉਹ ਮਹਾ ਭਾਈ ਤੁਹਾਡੀਆਂ ਰਸੋਈਆਂ 'ਚ ਪਾਣੀ ਵੜ ਗਿਆ, ਨਿਕਲ ਜੂ ਇੱਕ ਦਿਨਾਂ ਦੋ ਦਿਨਾਂ ਨੂੰ। ਜਿਹੜਾ ਤੁਹਾਡੇ ਜਵਾਕਾਂ ਦੇ ਖੂਨ 'ਚ ਨਸ਼ਾ ਵੜ ਗਿਆ, ਉਹ ਕਿਵੇਂ ਨਿਕਲੂ? ਜਵਾਬ ਹੀ ਨਹੀਂ, ਨਾਲ ਖੜ ਕੇ ਲੜਨਾ ਨਹੀਂ। ਇੱਕ ਮਾਤਾ ਨੇ ਮੈਨੂੰ ਫੋਨ ਕਰਿਆ, 4 ਦਿਨ ਫੋਨ ਕਰੀ ਗਈ ਕਾਂਝਲੇ ਤੋਂ, ਭਗਵੰਤ ਮਾਨ ਸਾਹਿਬ ਦਾ ਇਲਾਕਾ ਹੈ, ਊਂ ਤਾਂ ਉਹਦੇ ਪਿੰਡੋਂ ਵੀ ਵਾਧੂ ਆਉਂਦੇ ਨੇ ਵੀ ਸਾਡੇ ਨਸ਼ਾ ਵਿਕਦਾ। ਉਹ ਮੈਨੂੰ ਜਦੋਂ ਹਟੀ ਨਹੀਂ, ਮੈਂ ਤਰਸ ਖਾ ਕੇ ਵੀਡੀਓ ਪਾਤੀ। ਉਸ ਤੋਂ ਬਾਅਦ ਮਾਤਾ ਦਾ ਘਰ ਵਾਲਾ ਤੇ ਉਹ ਕਹਿੰਦੇ ਝੋਟੇ ਨੇ ਕੁਛ ਕਰਿਆ ਨਹੀਂ। ਕਿਉਂ ਝੋਟੇ ਨੂੰ ਵੋਟਾਂ ਪਾਈਆਂ ਸੀ? ਝੋਟੇ ਨੂੰ ਵੋਟਾਂ ਪਾਈਆਂ ਸੀ? ਜਾਂ ਝੋਟਾ ਤੁਹਾਡੇ ਕਦੇ ਬਾਸ਼ ਮੰਗਣ ਆ ਗਿਆ ਹੋਵੇ ਵੀ ਮੈਨੂੰ ਬਾਸ਼ ਦੇ ਦਿਓ ਭਾਈ, ਜਾਂ ਮੈਂ ਕਦੇ ਪਰਚੀ ਕੱਟਣ ਆ ਗਿਆ ਹੋਵਾਂ? ਕਾਂਝਲੇ ਦੀ ਕਹਾਣੀ ਹੈ। ਚਲੋ ਮੈਂ ਆਖਿਆ ਮੈਂ ਆਜੂ, ਮੇਰਾ ਦੋਸਤ ਆ ਉੱਥੇ ਬਾਕਸਰ ਸਰਪੰਚ ਹੈ, ਗੁਰਸਿੱਖ ਬੰਦਾ, ਪੂਰਨ ਪੂਰਨ ਗੁਰਸਿੱਖ, ਅਸਲੀ ਗੁਰਸਿੱਖ ਜੋ ਅਸਲੀ ਹੁੰਦੇ ਨੇ ਉਹ ਹੈ। ਕੋਈ ਨਸ਼ੇ ਵਿਰੁੱਧ ਬੋਲਦਾ ਮੈਂ ਦੇਖਿਆ ਨਹੀਂ। ਮੈਂ ਸੋਸ਼ਲ ਸਾਈਟਾਂ ਤੇ ਫੇਸਬੁੱਕਾਂ ਤੇ ਦੇਖਦਾ, ਅਸੀਂ ਆਹ ਕਰ ਦਾਂਗੇ, ਅਸੀਂ ਆਹ ਕਰ ਦਾਂਗੇ, ਅਸੀਂ how ਕਰ ਦਾਂਗੇ। ਮੈਂ ਨਹੀਂ ਦੇਖਿਆ ਕੋਈ। ਹਰੇਕ ਦੇ ਪਿੰਡ 'ਚ ਨਸ਼ਾ ਵਿਕਦਾ ਭਾਈ, ਗਲ 'ਚ ਹੱਥ ਪਾ ਲੇ ਜਾਂ ਬਾਈ ਲੱਖੇ ਵਾਂਗੂ ਲੜਨ ਲੱਗ ਜਾਓ ਭਾਈ, ਹੋ ਭਾਨੇ ਵਾਂਗੂ ਲੜਨ ਲੱਗ ਜਾਓ। ਉਹ ਮੁੰਡਾ ਆਕਾਸ਼ਦੀਪ ਧਾਲੀਵਾਲ ਰਾਜਸਥਾਨ ਦਾ ਹੈ। ਪੰਜਾਬ 'ਚ ਵੀ ਬਹੁਤ ਲੜ ਰਹੇ ਨਸ਼ੇ ਵਿਰੁੱਧ ਸਾਡੇ ਭਰਾ, ਬੜੇ ਨਾਂ ਨੇ, ਸਾਜਨ ਵਰਗੇ, ਸੀਰੇ ਵਰਗੇ। ਸੀਰਾ ਹੁਣ ਮਾੜਾ ਜਿਹਾ ਜੇਲ੍ਹ 'ਚ ਵਗ ਗਿਆ, ਤੈਨੂੰ ਸਾਦੇ ਪਰਚੇ। ਇਹ ਆਕਾਸ਼ਦੀਪ ਧਾਲੀਵਾਲ ਹੈ, ਇਹਨੇ ਲਹਿਰ ਚਲਾਈ ਆ ਰਾਜਸਥਾਨ 'ਚ ਨਸ਼ਿਆਂ ਖਿਲਾਫ, ਉੱਥੇ ਵੀ ਬਹੁਤ ਨਸ਼ਾ। ਇਹਦੇ ਮਗਰ ਸਾਰਾ ਰਾਜਸਥਾਨ ਲੱਗ ਜਾਂਦਾ, ਖਬਰੇ ਚੰਗੇ ਲੋਕ ਨੇ। ਅੱਜ ਵੀ ਇਹ 4-5 ਗੱਡੀਆਂ ਲੈ ਕੇ ਆਇਆ ਵਿਚਾਰਾ।
ਨੌਜਵਾਨ ਹੈ, ਧੰਨਵਾਦ ਹੈ ਇਹਦਾ ਜੋ ਆਇਆ, ਹਰ ਵਾਰ ਆਉਂਦਾ, ਭਾਨੇ ਵੇਲੇ ਵੀ ਆਇਆ ਸੀ ਬਹੁਤ ਗੱਡੀਆਂ ਲੈ ਕੇ। ਸੋ ਭਾਈ ਤੁਸੀਂ ਜੇ ਆਪਦੇ ਆਪ ਨੂੰ ਮਰਦ ਦੇ ਬੱਚੇ ਸਮਝਦੇ ਹੋ, ਆਪਦੇ ਬੱਚੇ ਬਚਾਉਣਾ ਚਾਹੁੰਦੇ ਹੋ, ਮੈਨੂੰ ਵੱਡੇ ਵੱਡੇ ਬੰਦਿਆਂ ਦੇ ਫੋਨ ਆਉਂਦੇ ਨੇ ਵੀ ਸਾਡਾ ਜਵਾਕ ਨਸ਼ਾ ਕਰਦਾ। ਇੱਕ ਗ੍ਰੰਥੀ ਸੀ ਦਰਬਾਰ ਸਾਹਿਬ ਹਜੂਰੀਆ, ਉਹਦਾ ਮੁੰਡਾ ਟੀਕੇ ਲਾ ਕੇ ਮਰ ਗਿਆ ਜੀ। ਹੋਰ ਬੜੇ ਮਰੀ ਜਾਂਦੇ ਨੇ। ਸੋ ਭਾਈ ਜ਼ਬਰ ਵਿਰੁੱਧ, ਜ਼ੁਲਮ ਵਿਰੁੱਧ, ਇਹ ਖਾਕੀ ਬੁੱਚੜ ਨੇ, ਇਹ ਸਾਡਾ ਮਾਸ ਖਾਂਦੇ ਨੇ, ਸਾਨੂੰ ਮਾਰਦੇ ਨੇ, ਸਾਨੂੰ ਕੁੱਟਦੇ ਨੇ, ਤੇ ਅਸੀਂ ਇਹਨਾਂ ਦੇ ਦਫ਼ਤਰਾਂ 'ਚ ਜਾ ਕੇ ਜੀ ਜਨਾਬ ਜੀ ਜਨਾਬ ਕਰਦੇ ਹਾਂ। ਕਿਉਂ ਕਰਦੇ ਹੋ ਯਾਰ? ਕੀ ਮਿਲ ਜੂਗਾ? ਵੱਧ ਤੋਂ ਵੱਧ ਚਿੱਟੇ ਕੱਪੜੇ ਪਾ ਕੇ ਮੁੱਛਾਂ ਕੁੰਡੀਆਂ ਕਰਕੇ ਤੁਹਾਡਾ ਇੱਕ ਅੱਧਾ ਕੰਮ ਕਰਵਾ ਦੇਣਗੇ, ਇਹ ਕਿਸੇ ਦਾ ਸਮਝੌਤਾ ਕਰਵਾ ਦੇਣਗੇ। ਨਾ ਜਾਓ ਇਹਨਾਂ ਦੇ, ਨਾ ਜਾਓ, ਕੋਈ ਇੱਕ ਅੱਧਾ ਤੁਸੀਂ ਨਸ਼ੇ ਵਾਲਾ ਛਡਾ ਦੋਗੇ। ਸੋ ਭਾਈ ਬੇਨਤੀ ਹੈ, ਐਦੂ ਬਾਹਰ ਜਿਹੜਾ ਵੀ ਮੇਰਾ ਬੁਲਾਰਾ ਆਊਗਾ ਉਹ ਬੋਲੋ ਪੁਲਿਸ ਖਿਲਾਫ, ਜ਼ਬਰ ਦੇ ਵਿਰੁੱਧ। ਜੇ ਉਹਦੇ ਕਾਸ਼ ਦਾ ਲੱਖੇ ਹੋਰਾਂ ਦਾ ਮੋਬਾਈਲ ਨਾ ਆਉਣ ਹੁੰਦਾ, ਇਹਨਾਂ ਦਾ ਵੀ ਇਨਕਾਊਂਟਰ ਕਰ ਦਿੰਦੇ। ਜਦੋਂ ਭਾਈ 8 ਸਾਲਾਂ ਤੋਂ ਲੜ ਰਹੇ, ਸਾਡੇ ਭਾਈ ਤਾਂ ਐਮਪੀ ਆ ਭਾਈ ਲੱਖਾ, ਸਾਡੇ ਭਾਈ ਤਾਂ ਐਮਪੀ ਹੈ, ਸਿਮਰਜੀਤ ਮਾਨ ਵੀ ਸਾਡੇ ਭਾ ਦਾ ਐਮਪੀ ਹੈ। ਆ ਸਾਡਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਸੀ ਐਮਪੀ ਬਣਾਤਾ ਉਹਨੂੰ, ਇਹ ਜੇਲ੍ਹ 'ਚ ਹੀ, ਮੈਂ ਫਿਰ ਮਾੜਾ ਜਿਹਾ ਗੱਲ ਦੁੱਪੜ ਕਰ ਜਾਂਦਾ, ਉਹਨੂੰ ਬਾਹਰ ਨਹੀਂ ਆਉਣ ਦਿੰਦੇ। ਇਹ ਬੋਲਦੇ ਸੀ, ਇਹਨਾਂ ਨੇ ਬੋਲਣਾ ਸੀ। ਸੋ ਸਾਡੀ ਵੀ ਮਾੜੀ ਮਾਤੜ ਹੈ, ਵੋਟਾਂ ਨਹੀਂ ਪਾਉਂਦੇ ਅਸੀਂ। ਹੁਣ ਗਾਹਾਂ ਨੂੰ ਦੇਖ ਲਿਓ, ਫੇਰ ਨਾ ਨਚਾਰ ਚੁਣ ਲਿਓ। ਇਹ ਨਚਾਰਾਂ ਨੇ ਕੋਈ ਨਾ ਕੋਈ ਡਰਾਵਾ ਤੇ ਦਿਖਾਵਾ ਕਰ ਹੀ ਦੇਣਾ। ਵੱਧੋ ਵੱਧ ਸਾਨੂੰ ਖਸ ਖਸ ਦੀ ਖੇਤੀ ਦੇ ਦੇਣਗੇ, ਸਾਡੇ ਬੰਦੀ ਸਿੰਘ ਛੱਡ ਦੇਣਗੇ। ਵਾਅਦਾ ਕਰਕੇ ਜਾਓ ਰੇ ਵੀ ਨਚਾਰ ਨਹੀਂ ਚੁਣਨਾ, ਨਚਾਰ ਨਹੀਂ ਚੁਣਨਾ। ਸੋ ਦੋ ਫਤਿਹ ਬੁਲਾਵਾਂਗੇ ਗੱਜ ਵੱਜ ਕੇ। ਨਸ਼ੇ ਵਿਰੁੱਧ ਲੜੋਗੇ? ਹੋ ਭਾਈ, ਲੜੋਗੇ ਨਸ਼ੇ ਵਿਰੁੱਧ? ਪੁਲਿਸ ਜ਼ਬਰ ਵਿਰੁੱਧ ਬੋਲੋਗੇ? ਕਹੋਗੇ ਪੁਲਿਸ ਬੁੱਚੜ ਹੈ, ਪੁਲਿਸ ਹੀ ਬੁੱਚੜ ਹੈ। ਜਿੰਨੀ ਆਈਪੀਐਸ ਐਸਐਸਪੀ ਲੌਬੀ ਆ ਸਾਰੀ ਚੋਰ ਹੈ, ਸਭ ਦਾ ਚਿੱਟਾ ਹੈ। ਮੇਰੇ ਕੋਲੇ ਪ੍ਰੂਫ ਨੇ, ਗੋਲੀ ਮਾਰਨ ਜੇ ਮੈਂ ਝੂਠ ਬੋਲਦਾ ਹੋਵਾਂ। ਮੇਰੇ ਤੇ ਪਰਚੇ ਪਾਤੇ, ਮੇਰੇ ਬਿਰਧ ਬਾਪੂ ਤੇ ਪਾਤੇ, ਹੋਰ ਕੀ ਰਹਿ ਗਿਆ ਪਿੱਛੇ? ਅਸੀਂ ਕਿਹੜਾ ਕੁਛ ਕਮਾਉਣਾ ਖਮਾਉਣਾ, ਅਸੀਂ ਤਾਂ ਸਾਡੇ ਗੁਰੂਆਂ ਪੀਰਾਂ ਦੇ ਰਾਹ ਜਾਣਾ। ਅਸੀਂ ਥੋੜੇ ਚਿਰਾਂ ਦੇ ਆ। ਆਹ ਤੁਹਾਡੇ ਸਾਹਮਣੇ 1.25 ਕੁਆਂਟਲ ਦਾ ਸੀ ਜਦੋਂ ਜੇਲ੍ਹ 'ਚ ਗਿਆ ਸੀ, 1 ਕੁਆਂਟਲ 50 ਕਿਲੋ ਦੀ ਬੈਂਚ ਲਾਉਂਦਾ ਸੀ। ਅੱਜ ਕੀ ਪਤਾ ਕੀ ਦਿੰਦੇ ਨੇ ਇਹ ਅੰਦਰ, ਰੋਗੀ ਕਰਕੇ ਛੱਡਿਆ। ਤੇ ਲੋਕ ਖੜਦੇ ਨਹੀਂ ਨਾਲ, ਨਹੀਂ ਖੜਦੇ ਸੱਚ ਦੇ। ਯੂਟਿਊਬਰ ਤਾਂ ਕੋਲੇ ਵੀ ਨਹੀਂ ਆਉਂਦੇ। ਕਿਉਂ ਨਹੀਂ ਆਉਂਦੇ? ਉਹਨਾਂ ਨੂੰ ਪਤਾ ਝੋਟਾ ਸੱਚ ਬੋਲੂ, ਬੈਨ ਕਰ ਦੇਣਗੇ, ਪੈਸੇ ਨਹੀਂ ਆਉਣੇ। ਸੱਚ ਬੋਲੋ, ਬੋਲਦੇ ਨੇ, ਭਾਨਾ ਵੀ ਲੜਦਾ, ਲੱਖਾ ਵੀ ਲੜਦਾ, ਕੋਈ ਆਕਾਸ਼ਦੀਪ ਵੀ ਲੜਦਾ, ਕੋਈ ਹੋਰ ਵੀ ਲੱਗੋ ਯਾਰ, ਅਸੀਂ ਠੇਕਾ ਥੋੜੀ ਲਿਆ ਤੁਹਾਡਾ। ਜਾਂ ਫਿਰ ਮੰਤਰੀ ਬਣਾ ਦਿਓ ਭਾਈ ਇਹਨਾਂ ਨੂੰ। ਇਹਨਾਂ ਨੂੰ ਫੜ ਤਾਂ ਲਵਾਂਗੇ, ਬਾਹਾਂ ਤਾਂ ਮਰੋੜ ਲਾਂਗੇ। ਹੋਰ ਕਿਹਦੀ ਬਾਂਹ ਮਰੋੜੀ ਹੈ? ਕੋਈ ਭਗਵੰਤ ਮਾਨ ਦੀ ਮੋੜ ਕੇ ਦਿਖਾਓ। ਮਸ਼ਖਰਾ ਹੈ, ਮਸ਼ਖਰੀਆਂ ਕਰੀ ਜਾਂਦਾ ਹੈ, ਝੂਠ ਮਾਰੀ ਜਾਂਦਾ। ਆ ਸੰਸਦ ਜੀ ਲੱਗੀ ਹੈ, ਮੈਂ ਕਹਣਾ ਗੋਲਮਾਲ ਥਰੀ ਨਾਲੋਂ ਵੱਧ ਡਰਾਮਾ ਕਰਦੇ ਨੇ ਸਾਰੇ। ਇੱਕ ਨੇ ਦਾਦੇ ਪੋਤੇ ਚੋਰ ਚਕਾਰ, ਰਿਸ਼ਵਤਖੋਰ, ਭ੍ਰਿਸ਼ਟ, ਜਿਹੜੇ ਸਕੂਟਰੀਆਂ ਤੇ ਫਿਰਦੇ ਸੀ, ਮੋਬਾਈਲ ਠੀਕ ਕਰਦੇ ਸੀ। ਇੱਕ ਐਮਐਲਏ ਨੂੰ ਮੈਂ ਪਰਸਨਲੀ ਜਾਣਦਾ, ਉਹ 10-10 ਰੁਪਏ ਸੀਸੀਆਂ ਖਾਤਰ ਮੰਗਦਾ ਰਿਹਾ। ਖਰ ਕਰਦੇ ਨਸ਼ਾ ਅਸੀਂ ਵੀ ਫੁੱਲ ਸੀ, ਇਹੋ ਜੀ ਗੱਲ ਨਹੀਂ, ਅਸੀਂ ਛਿੱਤਰ ਵੀ ਫੇਰਦੇ ਸੀ ਇਹ ਜਾਂਦੇ। ਸੋ ਭਾਈ ਉਹ ਹੁਣ ਪਤਾ ਨਹੀਂ 17 18 ਟੂਰ ਲਾਇਆ। ਸੋ ਬਾਈ ਟਾਈਮ ਥੋੜਾ ਹੈ, ਫਿਰ ਸੁੱਖ ਮੇਰਾ ਭਾਈ ਹੈ। ਬੋਲੋ, ਫਤਿਹ ਬੁਲਾਵਾਂਗੇ। ਬੋਲੇ ਸੋ ਨਿਹਾਲ। ਦੇਗ ਤੇਗ ਪੰਥ ਕੀ ਰਾਜ ਕਰੇਗਾ, ਚੂਲ ਤੇ ਨਿਸ਼ਾਨ ਰਹੇ ਬਾਈ ਦੀਪ ਸਿੱਧੂ ਤੇਰੀ ਸੋਚ ਤੇ, ਬਾਈ ਦੀਪ ਸਿੱਧੂ ਤੇਰੀ ਸੋਚ ਤੇ। ਬਾਈ ਲੜਦੇ ਲੋਕਾਂ ਦਾ ਸਾਥ ਦਿਓ, ਕਿਤੇ ਇਹ ਨਾ ਹੋਵੇ ਅਗਲੀ ਵਾਰ ਲੱਖੇ ਲਈ, ਭਾਨੇ ਲਈ ਜਾਂ ਮੇਰੇ ਲਈ ਨਾਰਾ ਲਾਉਣਾ ਪਵੇ।